ਸਤਿ ਸ੍ਰੀ ਅਕਾਲ ਦੋਸਤੋ, ਮੈਂ ਪੀਬੀ ਬਿੱਲੂ ਤੇ ਤੁਸੀਂ ਜੁੜੇ ਹੋ ਸਾਡੇ PB film unit channel ਨਾਲ ਤੇ ਸਾਡੇ ਫੇਸਬੁੱਕ ਪੇਜ ਦੇ ਨਾਲ। ਸੋ ਸੱਜਣੋ, ਅੱਜ ਥੋੜਾ ਟਾਈਮ ਪਹਿਲਾਂ ਅਸੀਂ ਇੱਕ ਵੀਡੀਓ ਪਾਇਆ ਸੀਗਾ ਅ, ਵਿਆਹ ਸ਼ਾਦੀਆਂ ਦੇ ਨਾਲ ਸੰਬੰਧਿਤ ਕਿ ਕਾਫੀ ਸਮੇਂ ਪਹਿਲਾਂ ਕਿਹੋ ਜਿਹਾ PB film unit ਅ, ਆਪਣੇ ਵਿਆਹਾਂ ਦੀਆਂ ਫਿਲਮਾਂ ਦੇ ਵਿੱਚ ਤੱਥ ਭਰਦੇ ਹੁੰਦੇ ਸੀ ਤੇ ਉਹਦੇ ਮੁਤਾਬਕ ਸਾਨੂੰ ਕੁਝ ਸੱਜਣਾਂ ਨੇ ਫੋਨ ਕੀਤੇ ਤੇ ਕੁਝ WhatsApp ਦੇ ਉੱਤੇ ਮੈਸੇਜ ਵੀ ਕੀਤੇ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਡਾਇਰੀ ਦੇ ਵਿੱਚ ਤੁਹਾਡਾ ਨਾਮ ਪੜ੍ਹ ਕੇ ਦੱਸ ਦਿੰਨਾ ਤੇ ਇਹਦੇ ਵਿੱਚ ਹੈ ਜੀ ਗੌਤਮ, ਪੰਕਜ, ਸੁਰਿੰਦਰ ਸਿੰਘ, ਲ- ਪ੍ਰਿੰਕਾ, ਲਾਡੀ ਸਿੱਧੂ, ਸੋਨੂ ਮਨਰਹਾਜ਼, ਪੰਕਜ, ਦਿਲਰਾਜ ਤੇ ਹੋਰ ਵੀ ਮੇਰੇ ਸਾਡੇ ਸੱਜਣਾ ਨੇ ਇਹ ਫੋਨ ਕੀਤੇ ਕਿ ਤੁਸੀਂ ਪੁਰਾਣਿਆਂ ਸਮਿਆਂ ਦੇ ਵਿੱਚ ਤੇ ਆਪਣੇ ਵਿਆਹ ਸ਼ਾਦੀਆਂ ਦੀਆਂ ਫਿਲਮਾਂ ਦੇ ਵਿੱਚ ਬਹੁਤ ਕੁਆਲਿਟੀ ਜਾਂ ਬਹੁਤ ਸਾਰੇ ਤੱਥ ਸਾਨੂੰ ਦਿਖਾਲਦੇ ਆ ਪੁਰਾਣੇ ਪੁਰਾਣੇ, ਤੇ ਅੱਜ ਕੱਲ ਤੁਸੀਂ ਕੀ ਨਵਾਂ ਕਰਦੇ ਹੋ? ਵਾਕਿਆ ਸੱਜਣੋ, ਇਹ ਉਹਨਾਂ ਦਾ ਸਵਾਲ ਇੱਕ ਪੁੱਛਣਾ ਅਹ, ਵਾਜਬ ਹੈ ਕਿ ਅੱਜ ਤੁਸੀਂ ਕੀ ਕੁਆਲਿਟੀ ਦੇ ਰਹੇ ਹੋ। ਤੋ ਸੱਜਣੋ, ਇਸ ਸਵਾਲ ਦੇ ਵਿੱਚ ਹੀ ਇੱਕ ਸਵਾਲ ਤੁਹਾਡੇ ਵਾਸਤੇ ਹੈ ਕਿ ਜੋ ਉਸ ਸਮੇਂ ਦੇ ਵਿੱਚ ਅਲੱਗ ਸੋਚ PB film unit ਰੱਖਦਾ ਸੀ, ਤੇ ਇਹਦਾ ਮਤਲਬ ਹੈ ਕਿ ਅੱਜ ਵੀ ਕੋਈ ਉਹ ਅਲੱਗ ਸੋਚ ਰੱਖਦਾ ਹੋਵੇਗਾ। ਅੱਜ ਵੀ ਅਸੀਂ ਬਹੁਤ ਕੁਝ ਨਵਾਂ ਤੱਥ ਬਣਾ ਕੇ ਲੋਕਾਂ ਨੂੰ ਵਿਆਹਾਂ ਸ਼ਾਦੀਆਂ ਦੇ ਵਿੱਚ ਦਿੰਨੇ ਆ ਤੇ ਲੋਕ ਪਸੰਦ ਵੀ ਕਰਦੇ ਆ। ਉਹਦੇ ਬਾਬਤ ਫਿਰ ਗੱਲ ਕਰਾਂਗੇ। ਤੋ ਹਾਲੇ ਪਿਛਲਾ ਸਿਲਸਿਲਾ ਸਾਡਾ ਜੋ ਸਰਕਲ ਸਾਡਾ ਚੱਲ ਰਿਹਾ, ਜੋ ਤੁਹਾਨੂੰ ਪੂਰਾ ਉਹ ਤਿੰਨ ਘੰਟੇ ਦੀ V H X ਦੇ ਵਿੱਚ ਜੋ ਅਸੀਂ ਕੁਆਲਿਟੀ ਦਿਖਾਲਦੇ ਸੀਗੇ, ਤਿੰਨ ਘੰਟੇ ਦੀ ਫਿਲਮ ਹੁੰਦੀ ਸੀਗੀ। ਪਹਿਲਾਂ ਆਪਾਂ ਉਹਦੇ ਵਾਸਤੇ ਗੱਲ ਕਰਾਂਗੇ ਕਿ ਅੱਜ ਦੇ ਸਮੇਂ ਦੇ ਵਿੱਚ ਤੇ ਉਦੋਂ ਤੇ ਕੀ ਫਰਕ ਪੈ ਗਿਆ। ਉਹਦੇ ਵਿੱਚ ਅਸੀਂ ਦਿਖਾਉਂਦੇ ਹੁੰਦੇ ਸੀ ਕਿ ਮਾਮਾ ਕਿਵੇਂ ਖੁਸ਼ ਕਰਨਾ ਵਿਆਹ ਦੇ ਵਿੱਚ, ਇਹੋ ਜਿਹਾ ਤੱਥ ਬਣਾਉਂਦੇ ਸੀ। ਮਾਸੀ ਨੂੰ ਕਿਵੇਂ ਖੁਸ਼ ਕਰਨਾ ਇੱਕ ਵਿਆਹ ਦੀ ਫਿਲਮ ਦੇ ਵਿੱਚ, ਚਾਚੇ ਨੂੰ ਕਿਵੇਂ ਖੁਸ਼ ਕਰਨਾ, ਤਾਏ ਨੂੰ ਕਿਵੇਂ ਖੁਸ਼ ਕਰਨਾ, ਜੀਜਾ ਜੀ ਨੂੰ ਕਿਵੇਂ ਖੁਸ਼ ਕਰਨਾ। ਇਵੇਂ ਜਿਹੇ ਸਾਰੇ ਰਿਸ਼ਤੇਦਾਰਾਂ ਦਾ ਅਸੀਂ ਇੱਕ ਸ਼- ਅਹ ਇਹ ਚਾਰਟ ਬਣਾਇਆ ਹੁੰਦਾ ਸੀਗਾ ਕਿ ਕਿਹਨੂੰ ਕਿਹਨੂੰ ਕਿਸ ਤਰੀਕੇ ਦੇ ਨਾਲ ਉਹਦਾ ਵਿਆਹ ਦੇ ਵਿੱਚ ਇਹ ਉਹਨੂੰ ਪੇਸ਼ ਕੀਤਾ ਜਾਵੇ ਤਾਂ ਕਿ ਉਹ ਇਸ ਵਿਆਹ ਦੀ ਫਿਲਮ ਨੂੰ ਪਸੰਦ ਕਰੇ। ਪਹਿਲੀ ਗੱਲ ਤੇ ਉਹ ਫਿਲਮ ਤਿੰਨ ਘੰਟੇ ਦੀ ਹੁੰਦੀ ਸੀਗੀ। ਤਿੰਨ ਘੰਟੇ ਦੀ ਮੈਮਰੀ ਜਿਹੜੀ ਆ ਬੰਦੇ ਦੀ ਪੂਰੀ ਸ਼ਾਰਪ ਰਹਿੰਦੀ ਆ। ਇਸੇ ਕਰਕੇ ਬਾਲੀਵੁੱਡ, ਹਾਲੀਵੁੱਡ ਕੁਝ ਵੀ ਫਿਲਮਾਂ ਹੁੰਦੀਆਂ ਸੀ, ਤਿੰਨ ਘੰਟੇ ਉੱਪਰ ਨਹੀਂ ਜਾਂਦੀਆਂ। ਅੱਜ ਸਮਾਂ ਬਦਲ ਗਿਆ। ਅੱਜ ਅਠਾਰਾਂ ਅਠਾਰਾਂ ਘੰਟੇ ਦਾ ਵੀਡੀਓ, ਪੂਰਾ ਕੰਪਲੀਟ ਵੀਡੀਓ ਦਿਖਾਲਦੇ ਹਾਂ, ਤੇ ਅੱਜ ਜਦੋਂ ਅਸੀਂ ਕਿਸੇ ਭੈਣ ਭਰਾ ਨੂੰ ਪੁੱਛਦੇ ਹਾਂ ਕਿ ਵੀਡੀਓ ਤੁਸੀਂ ਦੇਖ ਲਈ, ਉਹ ਕਹਿੰਦੇ ਜੀ ਅਸੀਂ ਹਾਲੇ ਇੱਕ ਭਾਗ ਹੀ ਦੇਖਿਆ। ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਪੂਰੀ ਫਿਲਮ ਦੇਖਣ ਨੂੰ ਲੱਗ ਜਾਂਦੇ ਆ, ਕਿਉਂਕਿ ਲੋਕਾਂ ਕੋਲ ਟਾਈਮ ਨਹੀਂ। ਉਦੋਂ ਸਿਰਫ ਤਿੰਨ ਘੰਟੇ ਦੀ ਵੀਡੀਓ ਹੁੰਦੀ ਸੀ। ਜਦੋਂ ਵੀ ਸੀ ਆਰ 'ਚ ਔਨ ਕਰ ਦਿੰਦੇ ਸੀ, ਸਾਰਾ ਪਰਿਵਾਰ ਰੋਟੀ ਪਾਣੀ ਖਾ ਕੇ ਆਪਣੇ ਜਦੋਂ ਬੈਠ ਜਾਂਦਾ ਸੀਗਾ ਤੇ ਸਾਰੀ ਫਿਲਮ ਨੂੰ ਚੰਗੇ ਤਰੀਕੇ ਨਾਲ ਦੇਖ ਕੇ ਤੇ ਫਿਰ ਹੀ ਉੱਠਦਾ ਸੀਗਾ, ਤੇ ਉਹਨਾਂ ਨੂੰ ਇੱਕ ਇੱਕ ਸੀਨ, ਇੱਕ ਇੱਕ ਗੱਲਬਾਤ ਯਾਦ ਰਹਿ ਜਾਂਦੀ ਸੀਗੀ ਕਿ ਇੱਥੇ ਇਸ ਤਰ੍ਹਾਂ ਹੋਣੀ ਆ, ਹੁਣ ਹੁਣ ਬਰਾਤ ਚੱਲੀ ਆ, ਹੁਣ ਇੱਥੇ ਇਸ ਤਰ੍ਹਾਂ ਹੋਣੀ ਆ, ਇਸ ਤਰ੍ਹਾਂ ਹੋਣੀ ਆ, ਕਿਉਂਕਿ ਤਿੰਨ ਘੰਟੇ ਦੀ ਮੈਮਰੀ ਦੇ ਵਿੱਚ ਸਾਰਾ ਕੁਝ ਬ੍ਰੇਨ ਦੇ ਵਿੱਚ, ਦਿਮਾਗ ਦੇ ਵਿੱਚ ਵਸ ਜਾਂਦਾ ਸੀ। ਹੁਣ ਜ਼ਿਆਦਾ ਲੰਬੀਆਂ ਫਿਲਮਾਂ ਲੈਂਥੀ ਹੋ ਜਾਣ ਨਾਲ ਉਹ ਜਦੋਂ ਅਸੀਂ ਪਹਿਲਾ ਪਾਰਟ ਦੇਖਦੇ ਹਾਂ ਤਾਂ ਸਾਨੂੰ, ਜਦੋਂ ਅਸੀਂ ਛੇਵੇਂ ਪਾਰਟ ਤੱਕ ਦੇਖਦੇ ਸਾਨੂੰ ਪਹਿਲਾ ਪਾਰਟ ਭੁੱਲ ਜਾਂਦਾ, ਜਦੋਂ ਅਸੀਂ ਸੱਤਵਾਂ ਪਾਰਟ ਦੇਖਦੇ ਸਾਨੂੰ ਦੂਜਾ ਭੁੱਲ ਜਾਂਦਾ। ਇਵੇਂ ਦਾ ਪਤਾ ਹੀ ਨਹੀਂ ਲੱਗਦਾ ਫਿਲਮ ਚੰਗੀ ਆ ਜਾਂ ਠੀਕ ਬਣੀ ਆ ਜਾਂ ਕੀ ਬਣੀ। ਬਸ ਜੋ ਮੂਹਰੇ ਚੱਲ ਰਿਹਾ ਸੀ ਉਹਦੇ ਵਾਸਤੇ ਉਹੋ ਹੀ ਤੁਹਾਨੂੰ ਕੁਛ ਦਿਖਾਈ ਦਿੰਦਾ ਹੈ। ਤੇ ਉਦੋਂ ਤਿੰਨ ਘੰਟੇ ਦੇ ਵਿੱਚ ਬਹੁਤ ਕੁਛ ਪਸੰਦੀਦਾ ਲੋਕੀ ਰਿਸਪਾਂਸ ਦਿੰਦੇ ਸੀਗੇ। ਤੇ ਸੋ ਸੱਜਣੋ, ਅੱਜ ਵੀ ਅਸੀਂ ਫਿਰ ਵੀ ਕੋਸ਼ਿਸ਼ ਸਾਡੀ ਇਸ ਜਾਰੀ ਇਸ ਲੈਂਥੀ ਫਿਲਮਾਂ ਦੇ ਵਿੱਚ, ਇਸ ਲੰਬੀਆਂ ਰਿਕਾਰਡਿੰਗਾਂ ਦੇ ਵਿੱਚ ਵੀ ਕੁਛ ਨਾ ਕੁਛ ਐਸੇ ਤੱਥ ਪਾਏ ਜਾਣ ਜਿਨ੍ਹਾਂ ਨੂੰ ਲੋਕਾਂ ਨੂੰ ਕੁਆਲਿਟੀ ਵਧੀਆ ਲੱਗੇ ਤੇ ਕੁਛ ਨਾ ਕੁਛ ਉਹ ਆਪਣੀ ਮੈਮਰੀ 'ਚ ਯਾਦ ਰੱਖਣ ਤੇ ਉਹਨਾਂ ਨੂੰ ਫਿਲਮ ਪਸੰਦ ਆ ਜਾਵੇ, ਤੇ ਲੋਕ ਕਰਦੇ ਵੀ ਆ। ਉਹਦੇ ਬਾਬਤ ਬਾਅਦ 'ਚ ਗੱਲ ਕਰਾਂਗੇ। ਸੋ ਪਹਿਲਾਂ ਆਪਾਂ ਤੁਹਾਨੂੰ ਦਿਖਾਇਆ ਸੀਗਾ ਕਿ ਇੱਕ ਇੰਤਜ਼ਾਰ ਲੜਕੀ ਦਾ, ਕਿ ਇੱਕ ਜਦੋਂ ਦੁਲਹਨ ਬਣ ਕੇ ਸਜ ਧਜ ਕੇ ਤਿਆਰ ਹੋ ਕੇ ਆਪਣੇ ਮਾਹੀ ਦੇ ਬਰਾਤ ਦੀ ਆਉਣ ਦਾ ਇੰਤਜ਼ਾਰ ਕਰਦੀ ਆ ਤੇ ਉਹ ਕਿਵੇਂ ਕਰਦੀ ਆ। ਤੁਸੀਂ ਉਹਨੂੰ ਬਹੁਤ ਹੀ ਉਸ ਫਿਲਮ ਨੂੰ ਲਾਈਕ ਕੀਤਾ, ਪਸੰਦ ਕੀਤਾ ਤੇ ਸਾਡੇ ਨਾਲ WhatsApp ਦੇ ਉੱਤੇ ਹੋਰ ਵੀ ਸਵਾਲ ਆਪਣੇ ਮੈਸੇਜ ਕਰਕੇ ਸਾਨੂੰ ਸਵਾਲ ਕੀਤੇ ਆ, ਤੇ ਜਿਨ੍ਹਾਂ ਸੱਜਣਾਂ ਨੇ ਇਹ ਸਵਾਲ ਕੀਤੇ ਆ ਤੁਹਾਡਾ ਧੰਨਵਾਦ। ਤੇ ਹੁਣ ਅੱਜ ਅਸੀਂ ਦਿਖਾਵਾਂਗੇ ਕਿ ਵਿਆਹ ਦੇ ਵਿੱਚ ਪੁਰਾਣਿਆਂ ਸਮਿਆਂ ਦੇ ਵਿੱਚ ਵੀ ਐਚ ਐਕਸ ਦੇ ਵਿੱਚ ਅਸੀਂ ਮਾਮੇ ਨੂੰ ਕਿਵੇਂ ਖੁਸ਼ ਕਰਦੇ ਸੀ, ਕਿਉਂਕਿ ਮਾਮੇ ਦਾ ਇੱਕ ਬਹੁਤ ਖਾਸ ਰੋਲ ਸੀ। ਮਾਮਾ ਉਸ ਵੇਲੇ, ਮੈਂ ਦਿਖਾ ਦੱਸਦਾ ਤੁਹਾਨੂੰ ਸੱਜਣੋ ਕਿ ਜਿਹੜਾ ਇੱਕ ਮਾਮਾ ਆ, ਰਾਤ ਨੂੰ ਆਪਣੇ ਆਪਣੀ ਭੈਣ ਘਰ ਆ ਜਾਂਦਾ ਸੀ, ਆਪਣੀ ਭਾਣਜੀ ਜਾਂ ਭਾਣਜਾ ਨੂੰ ਵਿਆਹੁਣ ਦੇ ਵਿੱਚ ਪਹਿਲਾਂ ਨਾਨਕੀ ਸ਼ੱਕ ਲੈ ਕੇ ਨਾਨਕ ਦੇ ਨਾਨਕੇ ਨਾਲ ਆ ਜਾਂਦੇ ਸੀਗੇ ਤੇ ਉਹ ਪੂਰਾ ਆਪਣਾ ਵਿਆਹ ਨੂੰ ਕੰਪਲੀਟ ਕਰਕੇ ਭੁਗਤਾ ਕੇ ਫੇਰ ਹੀ ਜਾਂਦੇ ਸੀਗੇ। ਤੇ ਉਹਦੇ ਵਿੱਚ ਇਹ ਹੁੰਦਾ ਸੀ ਕਿ ਦੁਲਹਨ ਨੂੰ ਜਦੋਂ ਸਵੇਰ ਤੋਂ ਖਾਰੇ ਤੋਂ ਉਤਾਰਿਆ ਜਾਂਦਾ ਸੀ ਜਾਂ ਦੂਲ੍ਹੇ ਨੂੰ ਖਾਰੇ ਤੋਂ ਉਤਾਰਿਆ ਜਾਂਦਾ ਸੀ, ਜੋ ਵੀ ਉਹ ਆਪਣੀ ਹੈਸੀਅਤ ਦੇ ਮੁਤਾਬਕ ਉਹਦੇ ਲਈ ਕੋਈ ਗਹਿਣਾ ਵਗੈਰਾ ਜਾਂ ਲੈ ਕੇ ਆਉਂਦੇ ਸੀਗੇ, ਜਾਂ ਖਾਸ ਕਰਕੇ ਮੈਂ ਲੜਕੀ ਦੀ ਗੱਲ ਹੀ ਕਰ ਲੈਣਾ, ਕਿਉਂਕਿ ਅੱਜ ਮੈਂ ਜਦੋਂ ਤੁਹਾਨੂੰ ਸੀਨ ਦਿਖਾਉਣ ਜਾ ਰਿਹਾ ਉਹ ਇੱਕ ਲੜਕੀ ਦੇ ਮਾਮਾ ਜੀ ਜਦੋਂ ਸਵੇਰ ਨੂੰ ਖਾਰੇ ਤੋਂ ਉਤਾਰਦਾ ਸੀ ਲੜਕੀ ਨੂੰ ਤੇ ਉਸ ਨੂੰ ਉਹਨੂੰ ਗਹਿਣਾ ਪਹਿਨਾਇਆ ਜਾਂਦਾ ਸੀ ਸਾਰਾ। ਜਿਵੇਂ ਅੱਜ ਬਿਊਟੀ ਪਾਰਲਰ ਆਪਣੇ ਪੂਰਾ ਤਿਆਰ ਕਰਦੇ, ਜੁਐਲਰੀ ਪਾਉਂਦੀ ਆ, ਉਸ ਵੇਲੇ ਮਾਮਾ ਜੁਐਲਰੀ ਪਾਉਂਦਾ ਹੁੰਦਾ ਸੀ। ਕੰਨ ਦੇ, ਉਹਦੇ ਗਲੇ ਦੇ, ਉਹਦੇ ਜੋ ਵੀ ਉਹਦਾ ਜੋ ਵੀ ਸੋਨਾ ਵਗੈਰਾ ਜਾਂ ਹੋਰ ਵੀ ਕੁਛ, ਉਹਦੇ ਕਲੀਰੇ ਵੀ ਈਵਨ ਉਹੀ ਬੰਨ੍ਹਦਾ ਹੁੰਦਾ ਸੀਗਾ। ਤੇ ਉਹਦੇ ਵਿੱਚ ਆਪਾਂ ਇਹ ਦਿਖਾਵਾਂਗੇ, ਕਿਉਂਕਿ ਉਹ ਮਾਮੇ ਨੂੰ ਫਿਰ ਉਹ ਆਪਣਾ ਰੋਲ, ਆਪਣਾ ਸੀਨ ਬਹੁਤ ਪਸੰਦ ਲੱਗਦਾ ਹੁੰਦਾ ਸੀ। ਮੈਂ PB FILM UNIT ਖਾਸ ਤੌਰ ਦੇ ਉੱਤੇ ਇਸ ਚੀਜ਼ਾਂ ਨੂੰ ਬਹੁਤ ਹੀ ਨੇੜੇ ਤੋਂ ਤੋਂ ਕਵਰ ਕਰਨ ਦੀ ਕੋਸ਼ਿਸ਼ ਕਰਦਾ ਸੀ। ਇਹੋ ਹੀ ਕਾਰਨ ਸੀਗੇ ਕਿ ਅੱਜ ਤੱਕ ਲੋਕੀ ਪੀੜ੍ਹੀ ਦਰ ਪੀੜ੍ਹੀ PB FILM UNIT ਨੂੰ ਆਪਣੇ ਵਰਕ ਦੇ ਵਿੱਚ, ਆਪਣੇ ਵਿਆਹਾਂ ਸ਼ਾਦੀਆਂ ਦੇ ਵਿੱਚ ਵੱਧ ਤੋਂ ਵੱਧ ਵੀਡੀਓ ਰਿਕਾਰਡਿੰਗ ਕਰਾਉਂਦੇ ਨੇ। ਤੇ ਆਓ ਆਪਾਂ ਅੱਜ ਦੇਖਦੇ ਕਿ ਇੱਕ ਮਾਮਾ ਇਹਨੂੰ ਕਿਵੇਂ ਖੁਸ਼ ਕੀਤਾ ਜਾਂਦਾ ਸੀ ਤੇ ਇੱਕ ਜੋ ਵੀ ਜਿਸ ਉਹਨੂੰ ਨੂੰ ਤਿਆਰ ਕਰਦੇ ਸੀ ਤੇ ਉਹ ਸਵੇਰ ਦੇ ਟਾਈਮ ਤੇ ਖਾਰੇ ਤੋਂ ਉਤਾਰ ਕੇ, ਚਾਹੇ ਲੜਕੀ ਚਾਹੇ ਲੜਕਾ, ਖਾਸ ਕਰਕੇ ਅੱਜ ਤੁਹਾਨੂੰ ਲੜਕੀ ਦਿਖਾਵਾਂਗੇ ਕਿਵੇਂ ਤਿਆਰ ਕਰਦੇ ਸੀ। ਆਓ ਦੇਖਦੇ ਹਾਂ।
चंदा मामा से प्यारा मेरा मामा, मेरी आंखों का तारा मेरा मामा। ओ चंदा मामा से, चंदा मामा से प्यारा मेरा मामा, मेरी आंखों का तारा मेरा मामा। मेरा जीवन सहारा मेरा मामा, मेरी आंखों का तारा मेरा मामा।
जाओ, अब तुम अपने घर जाओ। देखो मुन्नी, बच्चे ज्यादा शरारत नहीं करते, जाओ।
नहीं जाऊंगी।
एक दिन दूल्हा राजा के संग चार कहार बुलाऊं, एक दिन दूल्हा राजा के संग चार कहार बुलाऊं, अपने हाथों से ही मैं डोली में तुझे बिठाऊं। उस दिन मुझको छोड़ के तू ऐसी दुनिया में जाए, हर एक लड़की जहां से वापस लौट के फिर ना आए। रोता रहेगा बेचारा तेरा मामा, रोता रहेगा बेचारा तेरा मामा।
चंदा मामा से, चंदा मामा से प्यारा मेरा मामा, मेरी आंखों का तारा मेरा मामा। ओ चंदा मामा से। चंदा मामा से प्यारा मेरा मामा, मेरी आंखों का तारा मेरा मामा।
एक दिन दूल्हा राजा के संग चार कहार बुलाऊं, अपने हाथों से ही मैं डोली में तुझे बिठाऊं। उस दिन मुझको छोड़ के तू ऐसी दुनिया में जाए, हर एक लड़की जहां से वापस लौट के फिर ना आए। रोता रहेगा बेचारा तेरा मामा, रोता रहेगा बेचारा तेरा मामा।